ਅਵਧ ਬਿਹਾਰੀ ਤੁਮ ਪਦ ਦੀਜੇ, ਅਵਧ ਬਿਹਾਰੀ ਭਗਤੀ ਭਾਵ ਸੇ ਧਿਆਉ ਤੋਹੇ, ਭਗਤੀ ਭਾਵ ਪਵਨ ਸੁਤ ਬਿਨਤੀ। ਜੈ ਜੈ। ਨੰਦਨ। ਸਾਰੇ ਪੁਕਾਰ ਕਰੋ, ਸਾਰੇ ਬੇਨਤੀ ਕਰੋ, ਕਿਉਂਕਿ ਚਾਰੋਂ ਯੁਗ ਪ੍ਰਤਾਪ ਤੁਮਾਰਾ ਹੈ ਪ੍ਰਸਿੱਧ ਜਗਤ ਉਜਿਆਰਾ। ਜੇ ਨਹੀਂ ਯਕੀਨ ਤਾਂ ਬਾਗੇਸ਼ਵਰ ਧਾਮ ਕਿਹੜਾ ਦੂਰ, ਇਸ ਕਰਕੇ ਪਵਨ ਸੁਤ, क्या बात है। बोलो हनुमान जी महाराज। खाए थे जंगलों में भीलनी के जूठे बेर खाए थे, जिनका प्यारा रघुनंदन होगा, जिसका भी प्यारा रघुनंदन होगा, क्यों ना सफल, क्यों ना सफल उसका, ओ क्यों ना सफल उसका मार लिया, हाँ, दिल को मिला सरूर।
जिन्होंने
ओ मैं हूँ इन संतों का दास, जिन्होंने मन मार लिया, मैं हूँ
इन संतों का
मार लिया, तन वश में किया।
ये एहसास मुझको यही दिल ने माना, तेरी कृपा बड़ी दाता मेरा छोटा शुकराना। तेरी कृपा बड़ी दाता मेरा छोटा शुकराना। ये एहसास मुझको यही दिल ने माना, तेरी कृपा बड़ी दाती मेरा छोटा शुकराना शुकराना। सभी मेरे साथ गाएंगे। तू मुस्काए तो होता है, तू मुस्काए तो होता मुस्काना मेरा। एक बार, दो बार, वन टू थ्री। हर पल गाऊं दातिया शुकराना तेरा, हर पल गाऊं दातिया शुकराना तेरा। अव्वल अल्लाह पीर तू है, सब कायनात दा पीर तू है, अखियां च बहंदा नीर तू है, अज भी तू कल भी तू, रूह ते असल शरीर तू है। वाह गुरु जी वाह गुरु जी वाह गुरु जी वाह गुरु वाह गुरु जी वाह गुरु जी वाह गुरु जी वाह गुरु वाह गुरु जी वाह गुरु जी वाह गुरु जी। ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰੂ ਜੀ, ਗਾਈਏ। ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰੂ ਜੀ, ਓ ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰੂ ਜੀ, ਓ ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰੂ ਜੀ। ਹਰ ਪਲ ਗਾਊਂ ਦਾਤਿਆ ਸ਼ੁਕਰਾਨਾ ਤੇਰਾ। ਇੱਕ ਬਾਰ ਸਭੀ ਮੇਰੇ ਸਾਥ ਤਾਲੀ ਸਾਥ। ਹਰ ਪਲ ਓ ਹਰ ਪਲ ਗਾਊਂ ਦਾਤਿਆ ਸ਼ੁਕਰਾਨਾ ਤੇਰਾ, ਹਰ ਪਲ ਗਾਊਂ ਦਾਤਿਆ ਸ਼ੁਕਰਾਨਾ ਤੇਰਾ। ਜੋ ਵੀ ਮੇਰੇ ਪਾਸ ਹੋ, ਜੋ ਵੀ ਮੇਰੇ ਪਾਸ ਹੋ, ਖਜ਼ਰਾਨਾ ਤੇਰਾ। ਹਰ ਪਲ ਗਾਊਂ ਦਾਤਿਆ ਸ਼ੁਕਰਾਨਾ ਤੇਰਾ, ਹਰ ਪਲ ਗਾਊਂ ਦਾਤਿਆ ਸ਼ੁਕਰਾਨਾ ਤੇਰਾ, ਸ਼ੁਕਰਾਨਾ ਤੇਰਾ, ਸ਼ੁਕਰਾਨਾ ਤੇਰਾ।
ਆਵੇ ਦਿਲੋਂ ਪੁਕਾਰਾਂ ਆ ਜਾ ਮੇਰੇ, ਓ ਮੇਰੇ ਸ਼ਾਮ ਪਿਆਰੇ, ਮਾਰਾ।
ਕਰਦੇ ਪਏ ਆ, ਇਹ ਸਾਰੇ ਖਾਤੇ ਲਿਖੇ ਜਾ ਰਹੇ ਨੇ। ਉਹਨਾਂ ਨੇ ਆਖਿਆ ਹੁਣ ਇਹ ਕੱਟਣਗੇ ਕਿਵੇਂ? ਤੇ ਇੱਕ ਨੁਕਤਾ ਦੱਸਿਆ, ਉਹ ਨੁਕਤਾ ਤੁਹਾਨੂੰ ਮੈਂ ਦੱਸ ਦੇਣਾ। ਨੁਕਤਾ ਦੱਸਦਾ ਤੇ ਕੋਈ ਨਹੀਂ, ਪਰ ਹੁਣ ਸਾਲ ਬਾਅਦ ਇੱਕ ਦਿਨ ਆਣਾ ਹੁੰਦਾ ਤੇ ਦੱਸ ਦੇਣੇ ਆ। ਹਾਂ, ਫਾਰਮੂਲਾ ਹੈ।
ਵਾਹ ਵਾਹ ਵਾਹ।
ਜਿਹੜੇ ਉਰਦੂ ਪੜ੍ਹੇ ਦੇ ਨੇ ਉਹ ਜਾਣਦੇ ਨੇ ਕਿ ਜੀਮ ਦੇ ਥੱਲੇ ਬਿੰਦੀ ਲੱਗੇ ਤੇ ਜੁਦਾ ਹੋ ਜਾਂਦਾ ਹੈ, ਤੇ ਉੱਤੇ ਲੱਗੇ ਤੇ ਖੁਦਾ ਹੋ ਜਾਂਦਾ ਹੈ। ਆਹਾ, ਤੂੰ ਥਾ ਖੁਦਾ ਬੰਦਾ, ਮਗਰ ਇੱਕ ਨੁਕਤੇ ਨੇ ਕਰ ਦਿਆ ਜੁਦਾ। ਇੱਕ ਨੁਕਤੇ ਦੇ ਨਾਲ ਹੀ ਬੰਦਾ ਪਰਮਾਤਮਾ ਤੋਂ ਜੁਦਾ ਹੋਇਆ ਹੋਇਆ ਹੈ। ਉਹ ਨੁਕਤਾ ਤੁਹਾਨੂੰ ਦੱਸ ਦਿੰਦੇ ਆ।
ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ।
ਆਖੋ ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਸਾਰਿਆਂ ਨੂੰ ਤੁਹਾਨੂੰ ਸ਼ੁਭ ਕਾਮਨਾ, ਮੰਗਲ ਕਾਮਨਾ ਨੇ। ਸਾਰੇ ਇਹਨਾਂ ਸੰਤਾਂ ਨੇ ਆਪਣੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਮੈਂ ਪਿੱਛੇ ਸਰਹੰਦ ਵੀ ਗਿਆ ਸੀ, ਬੱਸੀ ਪਠਾਣਾ ਵੀ ਮੇਰਾ ਕਾਰਜਕ੍ਰਮ ਹੋਇਆ ਹੈ। ਪੂਰਾ ਮਹੀਨੇ ਦਾ ਮੇਲਾ ਲੱਗਦਾ ਸਰਹੰਦ ਦੇ ਵਿੱਚ। ਇਹ ਬੱਚੇ ਦੇਖੋ, ਇਹਨਾਂ ਦੀ ਆਯੂ ਦੇਖੋ, ਐਨੀ ਐਨੀ ਆਯੂ ਵਿੱਚ ਇਹਨਾਂ ਨੂੰ ਛੋਟੇ ਮੋਟੇ ਪ੍ਰਲੋਭਨ ਨਹੀਂ ਦਿੱਤੇ, ਇਹਨਾਂ ਨੂੰ ਜਾਇਦਾਦਾਂ ਜ਼ਗੀਰਾਂ ਦੇ ਪ੍ਰਲੋਭਨ ਦਿੱਤੇ ਨੇ ਤੇ ਜ਼ਗੀਰਾਂ ਤੁਹਾਡੇ ਨਾਂ ਕਰ ਦਿੰਦੇ ਆ, ਬਸ ਸਿਰਫ ਤੁਸੀਂ ਇਸਲਾਮ ਕਬੂਲ ਕਰੋ। ਲੇਕਿਨ ਇਹਨਾਂ ਬੱਚਿਆਂ ਨੇ ਕਿਹਾ ਕਿ ਜਿਸ ਧਰਮ ਦੇ ਵਿੱਚ ਸਾਡਾ ਜਨਮ ਹੋਇਆ, ਅਸੀਂ ਉਸੇ ਧਰਮ ਦੇ ਵਿੱਚ ਜਾਣਾ ਹੈ। ਸਾਡੀ ਕੀ ਧਰਮ ਦੇ ਪ੍ਰਤੀ ਨਿਸ਼ਠਾ ਤੇ ਕੀ ਅਸੀਂ ਧਰਮ ਪਰਾਇਣ ਹੋ ਸਕਦੇ ਹਾਂ, ਕੀ ਚੱਲ ਸਕਦੇ ਹਾਂ ਇਸ ਰਸਤੇ ਤੇ। ਬੜਾ ਕਠਿਨ ਰਸਤਾ ਹੈ। ਮੇਰੀ ਮਾਤਾ, ਦਸ ਵਜੇ ਸਵੇਰੇ ਬੰਦਾ ਉੱਠਦਾ ਹੈ ਤਾਂ ਹਿੰਦੂ ਹੀ ਹੁੰਦਾ ਹੈ, ਬਾਅਦ ਦੇ ਵਿੱਚ ਉਹ ਕ੍ਰਿਸਚਨ ਬਣ ਜਾਂਦਾ ਹੈ। ਮੈਨੂੰ ਕੋਈ ਇਤਰਾਜ਼ ਨਹੀਂ, ਜੋ ਤੁਹਾਡਾ ਜੀ ਕਰਦਾ, ਤੁਹਾਡਾ ਆਪਣਾ ਜੀਵਨ ਹੈ, ਬਣੋ, ਮੈਨੂੰ ਕੀ ਹੈ। ਲੇਕਿਨ ਜਿਸ ਜਿਸ ਖਾਨਦਾਨ ਦੇ ਵਿੱਚ, ਜਿਸ ਕੁਲ ਦੇ ਵਿੱਚ, ਜਿਸ ਗੋਤਰ ਦੇ ਵਿੱਚ ਸਾਡਾ ਤੁਹਾਡਾ ਜਨਮ ਹੋਇਆ ਹੋਵੇ, ਉੱਥੇ ਮਰਨਾ ਸ਼ਾਨ ਹੈ। ਇਹ ਬੱਚਿਆਂ ਕੋਲੋਂ ਇਹ ਨਸੀਹਤਾਂ ਸਿੱਖਣੀਆਂ। ਪੂਰਾ ਮਹੀਨਾ ਉੱਥੇ ਅਸੀਂ ਜਾਂਦੇ ਰਹੀਏ, ਮੱਥੇ ਟੇਕਦੇ ਰਹੀਏ, ਕਹਿਣਾ ਇੱਕ ਵੀ ਨਾ ਮੰਨੀਏ ਤਾਂ ਫਿਰ ਇਸ ਕਰਕੇ ਮੰਨੇ ਕੀ ਗਤ ਕਹੀ ਨਾ ਜਾਏ। ਹੈ ਹੀ ਨਹੀਂ ਕੋਈ, ਕੋਈ ਤੋੜ ਹੀ ਨਹੀਂ। ਜਿਹੜਾ ਮੰਨ ਲੈਂਦਾ ਉਹਦੀ ਗੱਲ ਕਿਵੇਂ ਦੱਸੀ ਜਾਵੇ? ਹਜ਼ੂਰ ਆਪ ਫਰਮਾਉਂਦੇ ਨੇ, ਮੰਨੇ ਕੀ ਗਤ ਕਹੀ ਨਾ, ਹੈ ਹੀ ਨਹੀਂ ਕੋਈ ਐਸਾ ਸ਼ਬਦ ਨਹੀਂ ਹੈ, ਕੋਈ ਮੋਲ ਕੋਈ ਤੋਲ ਨਹੀਂ ਹੈ ਤੇ ਜਿਹੜੀ ਕਹੀ ਜਾਏ। ਔਰ ਅਗਲੀ ਤੁਕ ਵਿੱਚ ਕਹਿ ਦਿੱਤਾ, ਜਿਹੜਾ ਨਾ ਮਾਨੇ ਪਿੱਛੇ ਪਛਤਾਇਆ। ਉਹਨਾਂ ਲੋਕਾਂ ਨੂੰ, ਮੇਰੇ ਵਰਗਿਆਂ ਨੂੰ ਪਛਤਾਣਾ ਪੈਂਦਾ ਹੈ, ਸਾਰਾ ਜੀਵਨ ਸਮਾਪਤ ਹੋ ਗਿਆ ਹੈ। ਜਿਸ ਕਰਕੇ ਮਨੁੱਖੀ ਚੋਲਾ ਚੌਰਾਸੀ ਲੱਖ ਯੂਨੀ ਤੋਂ ਉੱਪਰ ਸ਼ਿਰੋਮਣੀ ਬਣਾ ਕੇ ਭਗਵਾਨ ਨੇ ਇਸ ਭਾਰਤ ਭੂਮੀ 'ਚ ਭੇਜਿਆ ਹੈ, ਉਹ ਕੰਮ ਅਸ ਕਰ ਨਹੀਂ ਸਕੇ। ਇਸ ਕਰਕੇ ਕੱਲ ਵੀ ਸਵੇਰੇ ਤਿੰਨ ਸਾਢੇ ਤਿੰਨ ਵਜੇ ਉੱਠ ਬੈਠਾ ਸੀ। ਜੰਮੂ ਤੇ ਠੰਡ ਬੜੀ ਸੀ, ਕੋਹਰਾ ਸੀ, ਉੱਪਰ ਉੱਪਰ ਬਰਫ਼ ਪੈ ਗਈ, ਥੋੜੀ ਠੰਡ ਵੀ ਲੱਗ ਗਈ। ਫਿਰ ਆਰਤੀ ਪੂਜਾ ਕਰਕੇ ਅਸੀਂ ਨਿਕਲਣਾ ਸੀ ਤੇ ਸਿੱਧੇ ਊਨਾ ਪਹੁੰਚੇ। ਉੱਥੇ ਗਿਆਰਾਂ ਤੋਂ ਲੈ ਕੇ ਲਗਾਤਾਰ ਤਿੰਨ ਵਜੇ ਤੱਕ ਇੱਕ ਪ੍ਰੋਗਰਾਮ ਚੱਲਿਆ, ਰਾਤ ਨੂੰ ਸੱਤ ਤੋਂ ਲੈ ਕੇ ਦਸ ਵਜੇ ਤੱਕ ਚੱਲਿਆ। ਗਿਆਰਾਂ ਵਜੇ ਬੱਚਿਆਂ ਨੇ ਭੋਜਨ ਪਾਇਆ, ਪ੍ਰਸ਼ਾਦ ਪਾਇਆ। ਬਾਰਾਂ ਵਜੇ ਲੇਟੇ, ਸਵੇਰੇ ਮੈਂ ਫੇਰ ਉੱਠ ਬੈਠਾ। ਇਹਨਾਂ ਦੇ ਉੱਠਦਿਆਂ ਨੂੰ ਆਰਤੀ ਪੂਜਾ 'ਚ ਸੰਮਿਲਿਤ ਹੋਈਏ ਕਿ ਸਾਡਾ ਪਿਆਰ ਹੈ। ਮੰਦਰ 'ਚ ਆਰਤੀ ਹੋ ਰਹੀ ਹੈ, ਗੁਰਦੁਆਰੇ ਵਿੱਚ ਬਾਣੀ ਦਾ ਪਾਠ ਹੋ ਰਿਹਾ ਹੈ, ਅਸੀਂ ਰਜਾਈ ਵਿੱਚ ਮੌਜਾਂ ਮਾਰੀਏ ਤੇ ਸਾਨੂੰ ਸੁੱਖ ਪ੍ਰਾਪਤ ਹੋਵੇ। ਉੱਤੋਂ ਕਵੀਏ ਸਾਡਾ ਪ੍ਰੇਮ ਬੜਾ ਹੈ, ਤੇ ਪ੍ਰੇਮ ਤੇ ਪ੍ਰਗਟ ਹੋ ਜਾਂਦਾ ਹੈ। ਇਸ ਕਰਕੇ ਫਿਰ ਸਵੇਰੇ ਉਹ ਨੰਗੇ ਪੈਰੇ ਉਧਰ ਚਲੇ ਗਏ ਤੇ ਮੈਨੂੰ ਅੱਜ ਠੰਡ ਲੱਗ ਗਈ ਬੜੀ। ਫਿਰ ਮੈਂ ਬੱਚਿਆਂ ਨੂੰ ਵੀ ਉਠਾਇਆ, ਬੇਟਾ ਉੱਠੋ, ਸਾਢੇ ਛੇ ਵੱਜ ਗਏ ਨੇ। ਫਿਰ ਵੀ ਬੱਚੇ ਵਿਚਾਰੇ ਆਸਤਾ ਆਸਤਾ ਉੱਠੇ, ਕਿਉਂਕਿ ਨੀਂਦਰਾ ਵੀ ਹੈ, ਸਫ਼ਰ ਵੀ ਹੈ, ਵਜਾਣਾ ਵੀ ਹੈ, ਗਾਣਾ ਵੀ ਹੈ। ਕਿਤੇ ਕਿਤੇ ਮੈਕ ਵੀ ਜਾਨ ਕੱਢ ਲੈਂਦਾ ਹੈ। ਮੁੰਡਾ ਸਪੀਕਰ ਵਾਲਾ ਬਹੁਤ ਅੱਛਾ ਹੈ, ਬੜਾ ਅੱਛਾ। ਮੈਂ ਸੋਚਦਾ ਬੋਲਿਆ ਜਾਏਗਾ ਕਿ ਨਹੀਂ, ਪਰ ਬੜਾ ਅੱਛਾ। ਹੁਣ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਦਾ ਧਿਆਨ ਕਰਕੇ ਦੋ ਲਾਈਨਾਂ ਬੋਲੋ, ਫਿਰ ਆਰਤੀ ਤੇ ਪ੍ਰਸ਼ਾਦ ਹੋ ਜਾਣਾ ਹੈ, ਕਿਉਂਕਿ ਸਵਾ ਨੌ ਹੋ ਗਏ ਨੇ। ਦਸ ਵਜੇ ਤੱਕ ਇਹ ਸਾਰਾ ਕਾਰਜਕ੍ਰਮ ਤੁਹਾਡੇ ਵਾਸਤੇ ਸਾਰੀ ਸੰਗਤ ਨੇ ਇਹ ਕੇਸਰ ਪਾ ਕੇ, ਬੜੀ ਬੜੀਆਂ ਵਧੀਆ ਚੀਜ਼ਾਂ ਪਾ ਕੇ ਦੁੱਧ ਦਾ ਪ੍ਰਸ਼ਾਦ ਬਣਾਇਆ ਹੈ। ਤੁਹਾਡਾ ਜੀਵਨ ਉਜਵਲ ਬਣੇ, ਤੁਹਾਡਾ ਜੀਵਨ ਸੁੰਦਰ ਬਣੇ, ਤੁਹਾਡਾ ਜੀਵਨ ਨਿਰੋਗਮय ਬਣੇ, ਕੋਈ ਰੋਗ ਨਾ ਤੁਹਾਡੇ ਨੇੜੇ ਆਵੇ। ਇਸ ਕਰਕੇ ਇਹ ਸਤਸੰਗ ਤੋਂ ਬਾਅਦ ਚਰਨਾਮਤ ਤੇ ਪ੍ਰਸ਼ਾਦ ਤੁਹਾਡੇ ਵਾਸਤੇ। ਬੜਾ ਸਹਿਯੋਗ ਇਸ ਬੱਚੇ ਦਾ ਤੁਸੀਂ ਦਿੰਦੇ ਹੋ। ਜਦੋਂ ਮੈਂ ਇਹਨੂੰ ਕਹਿ ਦਿੱਤਾ, ਕੋਮਲ ਜੀ, ਇਹ ਡੇਟ ਹੈ ਮੇਰੇ ਕੋਲ, ਕਿਉਂਕਿ ਕੱਲ ਅਸੀਂ ਊਨੇ ਤੇ ਅੱਜ ਜਗਰਾਉਂ ਤੇ ਸਵੇਰੇ ਮੋਗੇ ਜਾਣਾ ਹੈ। ਇਹ ਬਾਈ ਤਰੀਕ ਨੂੰ ਸ਼੍ਰੀ ਰਾਮ ਮੰਦਰ ਜੀ ਦਾ ਜਿਹੜਾ ਉਦਘਾਟਨ ਹੋਇਆ ਤੇ ਮੋਗੇ ਵਾਲਿਆਂ ਨੇ ਮੰਦਰ ਬਣਾਇਆ ਤੇ ਉਹਨਾਂ ਨੇ ਬਾਈ ਤਰੀਕ ਸਥਾਪਨਾ ਕਰ ਦਿੱਤੀ। ਹੁਣ ਹਰ ਉਦੋਂ ਮੈਂ ਵੀ ਕਿਹਾ, ਹਰ ਬਾਈ ਤਰੀਕ ਜਨਵਰੀ ਨੂੰ ਜਿਵੇਂ ਅਯੁੱਧਿਆ ਧਾਮ ਦੇ ਵਿੱਚ ਬੜਾ ਤੇ ਉਹ ਵੀ ਪਤਾ ਨਹੀਂ ਕਿਤਨੇ ਕੁ ਹਜ਼ਾਰ ਕੇ ਕਿਤਨੇ ਹਜ਼ਾਰ, ਇਕੱਤੀ ਹਜ਼ਾਰ ਦੀ ਉਹ ਦੀਪਕ ਜਗਾਉਂਦੇ ਨੇ।
ਇਕੱਤੀ ਹਜ਼ਾਰ।
ਉਹਨਾਂ ਦੇ ਮਨ ਦੀ ਭਾਵਨਾ ਹੈ। ਸਾਰੀਆਂ ਮਾਤਾ ਭੈਣਾਂ ਜਿੰਨੀਆਂ ਆਉਂਦੀਆਂ, ਕੋਈ ਕਿਆ।
ਸਾਡੇ ਇਲਾਕੇ ਦੀ ਆਨ ਬਾਨ ਤੇ ਸ਼ਾਨ ਸਰਦਾਰ ਅਮਰਜੀਤ ਸਿੰਘ ਜੀ ਮਾਲਵਾ, ਇਸ ਧਾਰਮਿਕ ਸਥਾਨ ਤੋਂ, ਕਿਉਂਕਿ ਜਿੱਥੇ ਸੰਤਾਂ ਦੀ ਦ੍ਰਿਸ਼ਟੀ ਪੈ ਜਾਏ ਔਰ ਸਤਸੰਗ ਹੋ ਜਾਏ ਤਾਂ ਉੱਥੇ ਹਰ ਪਾਸੇ ਬਰਕਤ ਹੀ ਬਰਕਤ ਹੁੰਦੀ ਹੈ। ਔਰ ਇਹ ਸਾਖਸ਼ਾਤ ਪ੍ਰਮਾਣ ਨੇ ਸਾਡੇ ਮਾਲਵਾ ਸਾਹਿਬ, ਜਿਨ੍ਹਾਂ ਤੇ ਇਸ ਸਥਾਨ ਦੀ ਇਤਨੀ ਦ੍ਰਿਸ਼ਟੀ ਪਈ ਹੈ, ਇਤਨੀ ਕਿਰਪਾ ਹੋਈ ਹੈ ਕਿ ਬਿਲਕੁਲ ਸੱਚ ਜਾਣੋ, ਪਹਿਲੀ ਵਾਰ ਇਹਨਾਂ ਨੇ ਇੱਥੇ ਜਦੋਂ ਆਸ਼ੀਰਵਾਦ ਲਿਆ ਤਾਂ ਇਹ ਕਾਉਂਸਲਰ ਬਣ ਗਏ।
ਵਾਹ ਵਾਹ!
ਕਹਿ ਦੋ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਉਸ ਤੋਂ ਬਾਅਦ ਫਿਰ ਇੱਕ ਵਾਰ ਪ੍ਰੋਗਰਾਮ ਹੋਇਆ, ਫਿਰ ਇਹਨਾਂ ਨੇ ਸੰਤਾਂ ਦੇ ਦਰਸ਼ਨ ਕੀਤੇ, ਗੁਰੂ।
ਮਹਾਰਾਜ ਦੇ ਦਰਸ਼ਨ ਕੀਤੇ, ਸੰਗਤਾਂ ਦੇ ਦਰਸ਼ਨ ਕੀਤੇ, ਉਸ ਤੋਂ ਬਾਅਦ ਇਹ ਵਾਈਸ ਪ੍ਰਧਾਨ ਬਣ ਗਏ।
ਵਾਹ।
ਉਸ ਤੋਂ ਅਗਲੇ ਸਾਲ ਫੇਰ ਆਏ, ਪਿਛਲੇ ਸਾਲ ਯਾਨੀ ਕਿ ਪਿਛਲੇ ਸਾਲ ਫੇਰ ਆਏ, ਇਸੇ ਕਾਰਜਕ੍ਰਮ ਦੇ ਵਿੱਚ ਇਹਨਾਂ ਨੇ ਆ ਕੇ ਅਸ਼ੀਰਵਾਦ ਲਿਆ ਔਰ ਪ੍ਰਧਾਨ ਜੀ ਬਣ ਗਏ।
ਵਾਹ ਵਾਹ।
ਇਹ ਸਾਖਸ਼ਾਤ ਪ੍ਰਮਾਣ ਹੈ, ਮੰਨੋ ਜਾਂ ਨਾ ਮੰਨੋ, ਮੰਨੋ ਤਾਂ ਭ- ਭਗਵਾਨ ਹੈ ਤੇ ਨਾ ਮੰਨੋ ਤਾਂ ਕੁਛ ਨਹੀਂ। ਸੋ ਬੜੀ ਕਿਰਪਾ ਇਹਨਾਂ ਤੇ, ਪ੍ਰਭੂ ਦੀ ਇਤਨੀ ਕਿਰਪਾ ਹੋਈ ਹੈ ਕਿ ਅਸੀਂ ਇਹ ਸੰਤਾਂ ਨੇ ਵੀ ਮਹਾਰਾਜ ਜੀ ਨੇ ਜੋ ਆਸ਼ੀਰਵਾਦ ਦਿੱਤਾ, ਅਸੀਂ ਕਿਹਾ ਲਓ ਜੀ, ਹੋ ਗਈ ਫਤਿਹ ਹੁਣ। ਔਰ ਉਹੀ ਗੱਲ ਹੋਈ, ਹਰ ਪਾਸੇ ਹਰ ਮੈਦਾਨ ਫਤਿਹ ਔਰ ਜੈ ਜੈਕਾਰ ਹੋ ਗਈ। ਮਾਲਵਾ ਸਾਹਿਬ ਸਾਡੇ ਇਲਾਕੇ ਦੇ ਸ਼ਾਨ ਨੇ, ਸੇਵਾਦਾਰ ਨੇ ਇਸ ਵਾਰਡ ਦੇ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ, ਇਹਨਾਂ ਨੇ ਵੀ ਇੱਥੇ ਆਏ ਔਰ ਆਪਣਾ ਕੀਮਤੀ ਸਮਾਂ ਕੱਢ ਕੇ ਸੰਤਾਂ ਦਾ ਆਸ਼ੀਰਵਾਦ ਲੈ ਰਹੇ ਨੇ। ਅਮਰਜੀਤ ਸਿੰਘ ਜੀ ਮਾਲਵਾ ਸਾਲ ਇੱਥੇ ਇਸੇ ਸਥਾਨ ਤੇ ਆ ਕੇ ਇਹ ਜਿਹੜਾ ਕਾਰਜਕ੍ਰਮ ਹੁੰਦਾ ਹੈ, ਉਹਦੇ ਵਿੱਚ ਇਹ ਪ੍ਰਸ਼ਾਦ ਦੀ ਸੇਵਾ ਦਿੰਦੇ ਨੇ। ਸੋ ਗੋਇਲ ਸਾਹਿਬ ਦਾ ਵੀ ਬਹੁਤ ਬਹੁਤ ਇੱਥੇ ਜੀ ਆਇਆਂ ਨੂੰ ਔਰ ਉਹਨਾਂ ਨੂੰ ਭਗਵਾਨ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜੀ।
ਹਾਂਜੀ ਬਾਬਾ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਬਾਬਾ ਜੀ, ਕੀ ਨਾਂ ਸ਼ੁਭ ਜੀ ਆਪਣਾ?
ਮੇਰਾ ਨਾਮ ਹੈ ਸਵਾਮੀ ਬੂਆ ਦਿੱਤਾ, ਜੰਮੂ ਤੋਂ।
ਅੱਜ ਆਪਾਂ ਇੱਥੇ ਸਤਸੰਗ ਕੀਤਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹਦੇ ਬਾਰੇ ਜਾਣਕਾਰੀ ਹੈ ਕਿ ਇੱਥੇ ਕਾਫੀ ਦੇਰ ਪਹਿਲੇ ਬਾਬਾ ਜਲੋਰ ਸਿੰਘ ਜੀ ਨੇ ਬੜਾ ਤਪ ਕੀਤਾ ਹੈ ਔਰ ਇਹਨਾਂ ਦਾ ਸਾਰਾ ਪਰਿਵਾਰ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜਿਆ ਹੋਇਆ ਹੈ। ਇਹ ਸਾਰੀ ਦੀ ਸਾਰੀ ਜਗ੍ਹਾ ਪਾਠ ਵਾਸਤੇ, ਇੱਥੇ ਹਰ ਬੁੱਧਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ, ਰਹਿਰਾਸ ਜੀ ਦਾ ਪਾਠ ਕੀਤਾ ਜਾਂਦਾ ਹੈ, ਸੁੰਦਰਕਾਂਡ ਦਾ ਪਾਠ ਕੀਤਾ ਜਾਂਦਾ ਹੈ। ਕੋਈ ਇੱਥੇ ਮਤਭੇਦ ਕਿਸੇ ਦੇ ਨਾਲ ਨਹੀਂ ਰੱਖਿਆ ਜਾਂਦਾ। ਇਹਦੀ ਅਧਿਅਕਸ਼ਤਾ ਜਿਹੜੀ ਹੈ, ਉਹ ਸਾਡੇ ਕੋਮਲ ਜੀ ਕਰ ਰਹੇ ਨੇ ਔਰ ਇਹਨਾਂ ਦੇ ਜਿਹੜੇ ਪਰਿਵਾਰ ਵਾਲੇ ਕੈਨੇਡਾ 'ਚ ਬੈਠੇ ਨੇ, ਉੱਥੋਂ ਵੀ ਉਹ ਸਮੇਂ-ਸਮੇਂ ਨਾਲ ਇਹਨਾਂ ਨੂੰ ਬੜੀ ਸਹਾਇਤਾ ਦਿੰਦੇ ਰਹਿੰਦੇ ਨੇ। ਔਰ ਇਹ ਜਿਹੜੀ ਜਗ੍ਹਾ ਹੈ, ਇਤਨੀ ਪਾਵਨ ਤੇ ਪਵਿੱਤਰ ਬਣ ਗਈ ਹੈ ਕਿ ਇੱਕ ਸਾਲ ਵਿੱਚ ਇੱਥੇ ਹਜ਼ਾਰਾਂ ਲੋਕ ਆ ਕੇ ਆਪਣੇ ਜੀਵਨ ਨੂੰ ਪਾਵਨ ਅਤੇ ਪਵਿੱਤਰ ਕਰਦੇ ਨੇ। ਇਹ ਇੱਕ ਕਿਸਮ ਦਾ ਕਲਪ ਬ੍ਰਿਕਸ਼ ਬਣ ਗਿਆ ਹੈ। ਅੱਜ ਦਿਨ ਤੱਕ ਗੁਰਮੁਖੋ, ਇੱਥੇ ਆ ਕੇ ਜਿਸਨੇ ਜੋ ਅਰਦਾਸ ਕੀਤੀ ਹੈ, ਜਿਸਨੇ ਵੀ ਜੋ ਆ ਕੇ ਮੱਥਾ ਟੇਕ ਕੇ ਪ੍ਰਾਰਥਨਾ ਕੀਤੀ ਹੈ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਹਨ। ਤੇ ਮੈਂ ਮਾਘ
ਬਾਬਾ ਜੀ, ਤੁਸੀਂ ਸ- ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਸੰਗਤ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਨਾਮ ਦੇ ਨਾਲ ਜੁੜੋ। ਔਰ ਮੈਂ ਜੰਮੂ ਤੋਂ ਆ ਕੇ ਹਰ ਵਰਸ਼ ਇਸ ਮਾਘ ਮਹਾਤਮ ਤੇ ਔਰ ਮਕਰ ਸੰਕ੍ਰਾਂਤੀ ਤੇ ਇੱਥੇ ਆ ਕੇ ਤੇ ਇਹ ਕਾਰਜਕ੍ਰਮ ਹਰ ਸਾਲ ਮੈਂ ਕਰਦਾ ਤੇ ਇਹ ਸਾਰੇ ਕੰਧੇ ਨਾਲ ਕੰਧਾ ਤੇ ਮੂੰਢੇ ਨਾਲ ਮੂੰਢਾ ਲਾ ਕੇ ਸਭ ਕਰਵਾਉਂਦੇ ਨੇ।
ਜੀ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਜੀ ਆਪਣਾ?
ਕੁਲਦੀਪ ਸਿੰਘ ਜੀ।
ਸਰ, ਜਿਹੜਾ ਇਹ ਸਮਾਗਮ ਤੁਸੀਂ ਸ- ਸਤਸੰਗ ਕਰਾਉਂਦੇ ਆ ਜੀ, ਹਰੇਕ ਸਾਲ ਹੁੰਦਾ ਜੀ?
ਹਾਂਜੀ ਹਾਂਜੀ, ਗੁਰੂ ਮਹਾਰਾਜ ਦੀ ਪੂਰੀ ਕਿਰਪਾ ਦੇ ਨਾਲ ਹਰ ਸਾਲ ਇਹ ਹੁੰਦਾ, ਲਗਭਗ ਪੰਦਰਾਂ ਸਾਲ ਤੋਂ ਲਗਾਤਾਰ ਹੀ ਹੋ ਰਿਹਾ ਜੀ। ਅਤੇ ਮਹਾਰਾਜ ਆਪ ਹੀ ਆ ਕੇ ਇੱਥੇ ਦਰਸ਼ਨ ਦਿੰਦੇ ਨੇ ਸੰਗਤਾਂ ਨੂੰ ਅਤੇ ਪਾਵਨ ਪਵਿੱਤਰ ਜਗ੍ਹਾ ਦਾ ਮਹੱਤਵ ਦੱਸ ਕੇ ਸੰਗਤਾਂ ਨੂੰ ਬੜੇ ਵਡਭਾਗੀ ਬਣਾਉਂਦੇ ਨੇ।
ਤੇ ਤੁਸੀਂ ਸ- ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜੀ?
ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਸ ਨਾਮ ਨਾਲ ਜੁੜੋ, ਹਰੀ ਨਾਮ ਦੇ ਨਾਲ ਜੁੜ ਕੇ ਹੀ ਜੀਵਨ ਦਾ ਪਾਰ ਉਤਾਰਾ, ਜਿਵੇਂ ਮਹਾਰਾਜ ਜੀ ਨੇ ਆਪਣੇ ਸੰਕੀਰਤਨ ਵਿੱਚ ਦੱਸਿਆ।
ਧੰਨਵਾਦ ਜੀ।
ਧੰਨਵਾਦ।